ਕੋਈ ਬੰਦਾ ਐਸਾ ਨਹੀਂ ਜਿਹਨੂੰ ਆਪਣੇ ਪਾਪਾਂ ਦਾ ਪਤਾ ਨਹੀਂ। ਭੁੱਲ ਜਾਂਦਾ ਹੈ, ਪਰਦੇ ਥੱਲੇ ਲੁਕ ਜਾਂਦੇ ਆ, ਪਰ ਮਰਦੇ ਨਹੀਂ। ਲੁਕਣ ਵਿੱਚ ਤੇ ਨਸ਼ਟ ਹੋਣ ਵਿੱਚ ਬੜਾ ਯਤਨ ਹੈ। ਲੁਕਣ ਸ਼ਬਦ ਸਮਝਦੇ ਆ ਪੰਜਾਬੀ ਦਾ, ਛਿਪਣਾ। ਕਿਸੇ ਚੀਜ਼ ਨੂੰ ਛਪਾ ਦੇਣਾ, ਲੁਕਾ ਦੇਣਾ ਤੇ ਕਿਸੇ ਚੀਜ਼ ਨੂੰ ਨਸ਼ਟ ਕਰ ਦੇਣਾ, ਦੋਨਾਂ 'ਚ ਬੜਾ ਫਰਕ ਹੈ। ਸਾਡੇ ਕੀਤੇ ਹੋਏ ਪਾਪ ਸਮੇਂ ਦੀ ਚਾਦਰ ਥੱਲੇ ਛਿਪ ਜਾਂਦੇ ਆ, ਪਰ ਖਤਮ ਨਹੀਂ ਹੁੰਦੇ। ਲੁਕ ਜਾਂਦੇ ਆ, ਨਸ਼ਟ ਨਹੀਂ ਹੁੰਦੇ। ਇਹੀ ਕਾਰਨ ਕਿ ਜਦੋਂ ਆਪ ਜੀ ਦੇਖੋਗੇ ਜਿਤਨੇ ਮਰਜ਼ੀ ਬੰਦੇ ਨੇ ਅੰਦਰ ਗੁਨਾਹ ਕੀਤੇ ਹੋਣ, ਉਹ ਛਿਪੇ ਹੋਏ ਆ ਪਰ ਮੁੱਕੇ ਨਹੀਂ, ਨਸ਼ਟ ਨਹੀਂ ਹੋਏ। ਜਦੋਂ ਇਨਸਾਨ ਪਾਠ ਕਰਨ ਲੱਗਦਾ ਹੈ ਜਾਂ ਧਰਮ ਦੀ ਗੱਲ ਸੋਚਦਾ ਹੈ, ਸੰਗਤ ਵਿੱਚ ਬੈਠਦਾ ਹੈ, ਜਦੋਂ ਅੱਖਾਂ ਬੰਦ ਕਰਦਾ ਹੈ, ਇਹਦੇ ਕੀਤੇ ਹੋਏ ਲੁਕੇ ਹੋਏ ਪਾਪ ਜਿਹੜੇ ਨੇ ਉਹ ਸਮੇਂ ਦੀ ਚਾਦਰ ਨੂੰ ਪਾੜ ਕੇ ਇਹਦੇ ਅੱਖਾਂ ਦੇ ਸਾਹਮਣੇ ਆ ਜਾਂਦੇ। ਉਹ ਕੀਤੇ ਹੋਏ ਕਰਮ ਅੱਖਾਂ ਸਾਹਮਣੇ ਆਉਂਦੇ ਆ ਜਿਹੜੇ ਆਪਾਂ ਭੁੱਲੇ ਆ, ਤੇ ਫਿਰ ਆਪਾਂ ਕਈ ਵਾਰੀ ਵਿਆਕੁਲ ਜਿਹੇ ਹੋ ਜਾਂਦੇ ਆ, ਵਿਚਲਿਤ ਹੋ ਜਾਂਦੇ ਆ ਕਿ ਜਦੋਂ ਮੈਂ ਪਾਠ ਕਰਨਾ ਇੰਨੇ ਮਾੜੇ ਮਾੜੇ ਖਿਆਲ ਕਿਉਂ ਆਉਂਦੇ ਆ? ਨਹੀਂ ਪਿਆਰਿਆ, ਚੇਤੇ ਰੱਖੀ, ਤੂੰ ਭੁੱਲ ਚੁੱਕਾ ਹੈ, ਤੂੰ ਸਮੇਂ ਦੇ ਕੱਪੜੇ ਥੱਲੇ ਉਹਨਾਂ ਨੂੰ ਛਿਪਾ ਦਿੱਤਾ ਹੈ। ਇਹ ਦੋ ਵੇਲੀ ਪ੍ਰਗਟ ਹੁੰਦੇ ਆ ਜ਼ਿੰਦਗੀ 'ਚ। ਜੇ ਸਿਮਰਨ ਕਰੇਗਾ ਉਦੋਂ ਪ੍ਰਗਟ ਹੋਣਗੇ ਜਾਂ ਫਿਰ ਮੌਤ ਵੇਲੇ ਪ੍ਰਗਟ ਹੋਣਗੇ, ਇਹ ਨਸ਼ਟ ਨਹੀਂ ਹੋਏ। ਫਿਰ ਮੈਂ ਬੇਨਤੀ ਕਰਾਂ, ਸਿਮਰਨ ਵੇਲੇ ਪ੍ਰਗਟ ਹੋ ਜਾਣ ਤੇ ਸਿਮਰਨ ਨਾ ਛੱਡੀਏ, ਤੇ ਸਿਮਰਨ ਇਹਨਾਂ ਨੂੰ ਨਸ਼ਟ ਕਰਕੇ ਰੱਖ ਦਿੰਦਾ ਹੈ। ਨਹੀਂ ਤੇ ਜਦੋਂ ਬੰਦੇ ਦੀ ਮੌਤ ਹੁੰਦੀ ਏ, ਇਹ ਕੀਤੇ ਹੋਏ ਪਾਪਾਂ ਨੂੰ ਯਾਦ ਰੱਖਿਓ, ਇਹ ਬੰਦੇ ਦੇ ਸਾਹਮਣੇ ਉੱਠ ਖਲੋਂਦੇ ਆ। ਇਹ ਦੋਨੋਂ ਬਚਨ ਬਾਣੀ ਚ ਆਉਂਦੇ ਆ। ਆਪਾਂ ਗੱਲ ਕਰ ਰਹੇ ਹਾਂ ਗੁਰੂ ਜੀ ਕੇ ਦਰਸ਼ਨ ਕੋ ਬਲ ਜਾਉ। ਜਿਵੇਂ ਬਾਣੀ ਚ ਇੱਕ ਪਾਠ ਸੀ ਕਰਨੇ ਆ ਕਿ ਸਿਮਰਨ ਵੇਲੇ ਕਿਉਂ ਮੈਲ ਉਗਲ ਪਾਪ ਨਿਕਲਦੀ। ਇਹ ਸਭ ਦਾ ਸਵਾਲ ਹੈ ਕਿ ਜਦੋਂ ਪਾਠ ਕਰਨੇ ਆ ਫੁਰਨੇ ਭੈੜੇ ਭੈੜੇ ਮਾੜੇ ਮਾੜੇ, ਬੰਦਾ ਡਰ ਜਾਂਦਾ ਹੈ। ਟੀਵੀ ਵੇਖਦਿਆਂ ਨਹੀਂ ਆਉਂਦੇ, ਫੇਸਬੁੱਕ ਚਲਾਉਂਦਿਆਂ ਨਹੀਂ ਆਉਂਦੇ, ਉਦੋਂ ਕਿਉਂ ਅੰਦਰ ਤੜਫਦਾ ਹੈ? ਮੈਨੂੰ ਇੰਜ ਲੱਗਦਾ ਹੈ ਕਿ ਜਦੋਂ ਕੱਪੜਾ ਮੈਲਾ ਪਾ ਕੇ ਤੁਰੋ, ਕਈ ਵਾਰੀ ਕੱਪੜਾ ਤੇ ਮੈਲ ਸਮਝੌਤਾ ਕਰ ਲੈ ਤੇ ਪਤਾ ਨਹੀਂ ਲੱਗਦਾ ਕੱਪੜੇ ਵਿੱਚ ਮੈਲ ਹੈ ਕਿ ਨਹੀਂ, ਪਰ ਜਦੋਂ ਕੱਪੜੇ ਤੇ ਪਾਣੀ ਪਾ ਕੇ ਸਾਬਣ ਦੀ ਆਪਾਂ ਚਾਕੀ ਨਾਲ ਉਹਨੂੰ ਘਸਾਵਾਂਗੇ, ਯਾਦ ਰੱਖਿਓ ਕੱਪੜੇ ਵਿੱਚੋਂ ਮੈਲ ਨਿਕਲਦੀ ਉਦੋਂ ਵੇ ਜਦੋਂ ਪਾਣੀ ਪਾਇਆ ਜਾਂਦਾ ਹੈ। ਸਰਫ ਪਾਉਂਦੇ ਹਾਂ, ਉਂਝ ਪਾਪ ਕੋਈ ਨਹੀਂ ਪਤਾ ਚੌਵੀ ਘੰਟੇ, ਪਰ ਜਦੋਂ ਜਪਜੀ ਸਾਹਿਬ ਦਾ ਸਾਬਣ ਛੂੰਹਦਾ ਮਨ ਨੂੰ, ਉਦੋਂ ਫਿਰ ਮੈਲ ਉਗਲ ਕੇ ਬਾਹਰ ਆਉਂਦੀ ਹੈ। ਪਰ ਇੱਥੇ ਮੈਂ ਆਪ ਨੂੰ ਇੱਕ ਬੇਨਤੀ ਕਰਾਂਗਾ, ਇੱਥੇ ਮਨ ਨਾਲ ਯੁੱਧ ਜੇ।
ਜੇ ਮੰਨ ਲਓ ਕੀਤੇ ਹੋਏ ਗੁਨਾਹ, ਜੇ ਕੀ ਸੱਚ ਕਹੇ, ਅੰਦਰੋਂ ਫੁਰਨੇ ਜਿਹੜੇ ਨੇ ਉਹ ਗੰਦੇ ਮੈਲੇ ਕਰਮਾਂ ਦੇ ਬਾਹਰ ਨਿਕਲਦੇ ਨੇ। ਕਦੀ ਵੀ ਬਾਣੀ ਨੂੰ ਛੱਡੋ ਨਾ, ਮਨ ਟਿਕੇ ਨਾ ਟਿਕੇ। ਜਿਹੜਾ ਬੰਦਾ ਕੱਪੜੇ ਦੀ ਮੈਲ ਦੇਖ ਕੇ ਡਰ ਜਾਏਗਾ, ਉਹ ਕੱਪੜਾ ਅੱਗੇ ਨਾਲੋਂ ਵੱਧ ਗੰਦਾ ਹੋ ਜਾਏਗਾ, ਕਿਉਂਕਿ ਮੈਲ ਉਗਲ ਕੇ ਬਾਹਰ ਆ ਗਈ। ਹੁਣ ਤਾਂ ਪੱਕੀ ਜੰਮ ਜਾਏਗੀ, ਅੱਗੇ ਦਿਸਦੀ ਨਹੀਂ ਸੀ, ਹੁਣ ਦਿਸੇਗੀ ਵੀ। ਸੱਚ ਇਹ ਵੇ ਮੈਲ ਬਾਹਰ ਉਗਲੇ ਸ਼ਬਦ ਸਮਝਦੇ ਹੋ ਨਾ ਜੀ, ਮੈਲ ਬਾਹਰ ਆ ਜਾਏ ਤੇ ਉਹਨੂੰ ਕਦੀ ਵੀ ਪਾਣੀ ਤੇ ਸਾਬਣ ਨੂੰ ਛੱਡੋ ਨਾ। ਚੇਤੇ ਰੱਖੋ, ਅੰਦਰ ਗੰਦੇ ਫੁਰਨੇ ਉੱਠਣ ਲੱਗ ਪੈਣ, ਕਦੀ ਗੁਰੂ ਕੀ ਬਾਣੀ ਛੱਡੋ ਨਾ। ਜੇ ਆਪਾਂ ਮੈਲੇ ਕੱਪੜੇ ਤੇ ਸਾਬਣ ਤੇ ਪਾਣੀ ਪਾਵਾਂਗੇ ਤੇ ਸੱਚਮੁੱਚ ਕੱਪੜਾ ਧੁੱਪ ਜਾਏਗਾ। ਜੇ ਮੈਲੇ ਮਨ ਵਿੱਚ ਉੱਠੇ ਫੁਰਨਿਆਂ 'ਚ ਲਗਾਤਾਰ ਬਾਣੀ ਪੜਾਂਗੇ, ਇੱਕ ਦਿਨ ਮੈਲਾ ਮਨ ਧੁੱਪ ਜਾਏਗਾ।